ਦੇਰ ਰਾਤ ਬਠਿੰਡਾ ਦੇ ਪਿੰਡ ਫੁੱਲੋ ਮਿੱਠੀ ਦੇ ਡੇਰੇ ਵਿੱਚ ਬਣੀ ਇੱਕ ਝੁੱਗੀ ਵਿੱਚ ਆਰਾਮ ਫਰਮਾ ਰਹੇ ਬਾਬਾ ਸ਼੍ਰੀ ਦਾਸ ਦੀ ਅੱਗ ਲੱਗਣ ਨਾਲ ਮੌਤ ਹੋ ਗਈ। ਡੇਰੇ ਵਿੱਚ ਵਾਪਰੀ ਇਸ ਘਟਨਾ ਦਾ ਪਤਾ ਲੱਗਦੇ ਹੀ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਕੇ ਤੇ ਪਹੁੰਚ ਗਏ, ਪਰ ਉਦੋਂ ਤੱਕ ਅੱਗ ਇੰਨੀ ਵੱਧ ਚੁੱਕੀ ਸੀ ਕਿ ਅੰਦਰ ਬੈਠੇ ਬਾਬੇ ਨੂੰ ਬਚਾਇਆ ਨਹੀਂ ਜਾ ਸਕਿਆ। ਜਾਣਕਾਰੀ ਅਨੁਸਾਰ ਝੁੱਗੀ ਵਿੱਚ ਹੀਟਰ ਲੱਗਿਆ ਹੋਇਆ ਸੀ ਅਤੇ ਅੱਗ ਦਾ ਕਾਰਨ ਹੀਟਰ ਹੀ ਬਣਿਆ ਹੈ।
ਪਏ ਸੀਗੇ, ਬਾਬਾ ਜੀ ਵੀ ਸੌਂ ਗਏ, ਅਸੀਂ ਵੀ ਸੌਂ ਗਏ। 11 ਕੁ ਵਜੇ ਦਾ ਟਾਈਮ ਹੋ ਗਿਆ, 10 11 ਵਜੇ ਦਾ, ਤੇ ਸੌਂ ਗਿਆ ਤੇ ਹੀਟਰ ਲੱਗਿਆ ਹੋਇਆ ਸੀਗਾ, ਲੱਕੜਾਂ ਸੀ ਤੰਦੂਰ ਚੋਂ ਕੱਢਤੀਆਂ ਸੀਗੀਆਂ ਤੇ ਹੀਟਰ ਨਾਲ ਕਿਤੇ ਗੈਸ ਗੂਸ ਬਣ ਗਈ, ਅੰਦਰ ਚੱਲੀ ਗਿਆ, ਫੁੱਲ ਗੈਸ ਬਣ ਕੇ ਤੇ ਅੱਗ ਲੱਗ ਗਈ। ਅੱਗ ਲੱਗ ਗਈ ਤੇ ਕੁਦਰਤੀ ਮੈਨੂੰ ਸੇਕ ਲੱਗਿਆ। ਜਦੋਂ ਮੈਂ ਉੱਠਿਆ, ਮੈਂ ਬਾਬਿਆਂ ਨੂੰ ਉਠਾਇਆ ਸਿੱਧਾ ਪਹਿਲਾਂ, ਗੇਟ ਕੋਲੇ ਵੀ ਨਹੀਂ ਆਇਆ। ਮੈਂ ਕਿਹਾ, ਬਾਬਾ ਜੀ, ਅੱਗ ਲੱਗ ਗਈ, ਅੱਗ ਲੱਗ ਗਈ। ਤੇ ਗੁਰੂ ਜੀ ਕਹਿੰਦੇ ਜੀ ਚੇਲਿਆ, ਪਾਣੀ ਲਿਆ। ਤੇ ਮੈਂ ਭੱਜ ਕੇ ਨਾਲ ਦੀ ਨਾਲ ਗੇਟ ਕੋਲੇ ਆਇਆ। ਮੈਂ ਕਿਹਾ ਚੱਲ ਫਿਰ ਪਾਣੀ ਲਿਆਉਣੇ, ਇਹ ਵੀ ਗੱਲ ਸਹੀ ਹੈ ਨਾ। ਤੇ ਮੈਂ ਜਦੋਂ ਗੇਟ ਖੋਲ੍ਹਦੇ ਸਾਰ ਜੀ ਐ ਬਲਾਸਟ ਹੋਇਆ ਜਿਵੇਂ ਪਤਾ ਨਹੀਂ ਕੀ ਉਹ ਹੁੰਦਾ, ਗੈਸ ਇੱਕੇ ਦਮ ਹੀ ਲਾਟ ਬਣ ਗਈ।
ਠੀਕ ਹੈ।
ਮੁੜ ਕੇ ਤਾਂ ਮੇਰੇ ਤੋਂ ਕੁਛ ਵੀ ਨਹੀਂ ਉਹ ਕਰ ਸਕਿਆ ਜੀ ਮੈਂ ਤਾਂ।
ਸਾਡੇ ਡੇਰੇ 'ਚ 48 ਸਾਲ ਕੋਈ ਇੱਥੇ ਸਾਧੂ ਨਹੀਂ ਰਿਹਾ। ਇਹ ਪਹਿਲੇ ਸੰਤ ਆ ਜਿਹੜੇ 7 ਸਾਲ ਲਗਾਤਾਰ ਇੱਥੇ ਸਾਡਾ ਡੇਰਾ ਦੁਬਾਰੇ ਚਲਾਤਾ। ਪਰ ਕੱਲ੍ਹ ਇੱਥੇ ਇੰਨਾ ਜ਼ਿਆਦਾ ਇਕੱਠ ਤੇ ਖੁਸ਼ੀ ਦਾ ਮਾਹੌਲ ਸੀ, ਜਾਂ ਤਾਂ ਬਾਬਿਆਂ ਨੂੰ ਸਮਾਧੀ ਦੇਣ ਵੇਲੇ ਤੇ ਜਾਂ ਕੱਲ੍ਹ ਇਕੱਠ ਦੇਖਿਆ ਵੀ 2-2 ਘੰਟੇ ਬੰਦਿਆਂ ਨੂੰ ਵਾਰੀ ਨਹੀਂ ਆਈ।
ਕੀ ਪ੍ਰੋਗਰਾਮ ਸੀ ਜੀ ਆਪਣੇ ਇੱਥੇ?
ਇਹ ਬਾਬਿਆਂ ਦੀ ਬਰਸੀ ਹੁੰਦੀ ਹੈ ਹਰ ਨਵੇਂ ਸਾਲ 'ਚ।
ਜੀ।
ਬਾਬਾ ਨਾਗਾ ਜੀ ਨੇ ਸਮਾਧੀ ਦਿੱਤੀ ਸੀ, ਆਏ ਸਾਲ ਮਨਾਉਂਦੇ ਆ। ਕੱਲ੍ਹ ਬਰਸੀ ਮਨਾਈ ਸੀ ਬਾਬਿਆਂ ਦੀ, ਬੜੀਆਂ ਖੁਸ਼ੀਆਂ ਦਾ ਮਾਹੌਲ ਸੀ, ਪਰ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ ਜਿਹੜਾ ਰਾਤ ਭਾਣਾ ਵਰਤ ਗਿਆ। ਹੁਣ ਸੋਗ ਦੀ ਲਹਿਰ ਮਤਲਬ ਫੈਲ।
ਬਾਬਾ ਜੀ ਨੂੰ ਇਹਨਾਂ ਨੇ ਸੁਚੇਤ ਕੀਤਾ ਵੀ ਬਾਬਾ ਜੀ ਉੱਠੋ, ਅੱਗ ਪੈ ਗਈ। ਬਾਬਾ ਜੀ ਨੂੰ ਇਹ ਸੀਗਾ ਵੀ ਕਿਤੇ ਥੋੜ੍ਹੀ ਜਿਹੀ ਅੱਗ ਹੈ। ਬਾਬਾ ਜੀ ਨੇ ਪਿਆਂ ਪਿਆਂ ਨੇ ਆਖਿਆ, ਥੱਕੇ ਹਾਰੇ ਪਏ ਸੀ ਦੋ ਤਿੰਨ ਦਿਨਾਂ ਦੇ। ਬਾਬਾ ਜੀ ਕਹਿੰਦੇ ਵੀ ਤੂੰ ਹੀ ਵੀ ਚੇਲਿਆ ਅੱਗ ਬੁਝਾ ਦੇ। ਜਦੋਂ ਇਹ ਆਪਦਾ ਉੱਠ ਕੇ ਭੱਜ ਕੇ ਬਾਹਰ ਆਇਆ, ਪਾਣੀ ਪੂਣੀ ਲੈਣ ਟੂਟੀਆਂ ਬੰਨੀ ਗਿਆ, ਜਦੋਂ ਇਹਨੇ ਬਾਹਰ ਖੋਲ੍ਹਤਾ, ਇੰਨੇ ਨਾਲ ਹਵਾ ਨਾਲ ਅੱਗ ਇੰਨੀ ਤੇਜ਼ ਬਣ ਗਈ, ਉਹ ਸਾਰਾ ਭਾਂਬੜ ਹੀ ਮੱਚ ਗਈ ਜੀ, ਇੱਕ ਤਰ੍ਹਾਂ ਦਾ ਬਲਾਸਟ ਹੀ ਹੋ ਗਿਆ। ਇਹ ਤੋਂ ਵਾਪਸ ਵੜਿਆ ਨਹੀਂ ਗਿਆ ਤੇ ਬਾਬੇ ਤੋਂ ਅੰਦਰੋਂ ਨਿਕਲਿਆ ਨਹੀਂ ਗਿਆ। ਬਾਬਾ ਜੀ ਅੰਦਰ ਹੀ ਪੂਰੇ ਹੋ ਗਏ।
ਬਾਬਾ ਜੀ ਮ੍ਰਿਤਕ ਦੇਹ ਨੂੰ ਕਿੱਥੇ ਭੇਜਿਆ ਗਿਆ ਜੀ?
ਬਾਬਾ ਜੀ ਨੂੰ ਮ੍ਰਿਤਕ ਦੇਹ ਨੂੰ ਸਿਵਲ ਹਸਪੀਟਲ ਬਠਿੰਡਾ ਵਿਖੇ ਭੇਜਿਆ ਗਿਆ ਪੋਸਟਮਾਰਟਮ ਵਾਸਤੇ।
ਠੀਕ ਹੈ ਜੀ।
ਤੇ ਲਿਆ ਕੇ ਸੰਸਕਾਰ ਇੱਥੇ ਹੀ ਕੀਤਾ ਜਾਊਗਾ, ਬਾਬਾ ਜੀ ਦੀ ਸਮਾਧ ਵੀ ਬਣਾਈ ਜਾਊਗੀ।